ਭਾਈ ਅੱਜ ਕਾਰਵਾਈ ਕਹਿੰਦੇ ਕਾਰਵਾਈ ਕੀਤੀ ਸੀ, ਅੱਜ ਹੋਈ ਸੀ ਕਾਰਵਾਈ?
ਹਾਂਜੀ ਹਾਂਜੀ ਭਾਜੀ।
ਕੀ ਲੈ ਕੇ ਕੀ ਗਏ ਫਿਰ?
ਸਮਾਨ ਲੈ ਗਏ ਸਾਰਾ।
ਕਿਹਦਾ ਕਿਹਦਾ?
ਸਾਰਿਆਂ ਦਾ ਲੈ ਗਏ ਭਾਜੀ।
ਤੁਹਾਡਾ ਵੀ ਲੈ ਗਏ ਸੀ?
ਹਾਂਜੀ।
ਫਿਰ ਕਿੰਨੀ ਦੇਰ ਪਹਿਲੇ ਦੀ ਗੱਲ ਹੈ ਇਹ?
ਹੋ ਗਿਆ ਘੰਟਾ, ਅੱਧਾ ਘੰਟਾ ਤਾਂ ਹੋ ਹੀ ਗਿਆ।
ਘੰਟਾ ਘੰਟਾ ਹੋ ਗਿਆ।
ਹਾਂ, ਘੰਟਾ ਡੇਢ ਘੰਟਾ ਤਾਂ।
ਘੰਟੇ ਬਾਅਦ ਦੁਬਾਰਾ ਸਮਾਨ ਉਹਨਾਂ ਨੇ ਦੇ ਦਿੱਤਾ ਜਾਂ ਤੁਹਾਡੇ ਕੋਲ ਦੁਬਾਰਾ ਸੀਗਾ?
ਨਹੀਂ ਭਾਈ, ਇਹ ਤਾਂ ਦੂਜਾ ਲੈ ਕੇ ਆਇਆ ਭਾਈ।
ਮਤਲਬ ਸਾਰਿਆਂ ਦੇ ਨਾਲ ਹੀ ਆਪਾਂ ਵੀ, ਜਿੱਦਾਂ ਮਤਲਬ ਸਾਰੇ ਕਰੂਗੇ ਉਦਾਂ ਵੀ ਆਪਾਂ ਕਰਾਂਗੇ।
ਹਾਂਜੀ ਹਾਂਜੀ ਬਿਲਕੁਲ। ਉਹ ਤਾਂ ਹੈ ਹੀ ਆ ਜੀ, ਆਪਾਂ ਵੀ ਰੋਜੀ ਰੋਟੀ ਚਲਾ ਰਹੇ, ਸਾਰੇ ਚਲਾ ਰਹੇ, ਆਪਾਂ ਵੀ ਚਲਾ ਰਹੇ ਆ।
ਹੈ
ਸਾਰੇ ਰੋਟੀ ਰੋਟੀ ਚਲਾ ਰਹੇ, ਆਪਾਂ ਵੀ ਚਲਾ ਰਹੇ ਆ।
ਕੀ ਉਹਨਾਂ ਨੇ ਕਾਰਵਾਈ ਕੀਤੀ ਕਿਉਂਕਿ ਗਲਤ ਜਗ੍ਹਾ ਖੜੇ ਹੋ ਤਾਂ ਕੀਤੀ
ਉਹ ਵੀਡੀਓ ਪਾਈ ਹੋਈ ਭਾਈ ਤੁਸੀਂ ਉਹ, ਇਸ ਕਰਕੇ ਕਾਰਵਾਈ ਕੀਤੀ ਹੋਈ ਆ।
ਹੈ? ਕਿੱਦਾਂ?
ਵੀਡੀਓ ਪਾਈ ਹੋਈ ਸੀ, ਉਹਦੇ ਕਰਕੇ ਕਾਰਵਾਈ ਕੀਤੀ ਹੋਈ ਆ।
ਅੱਛਾ, ਉਹਦੇ ਕਰਕੇ ਕਾਰਵਾਈ, ਮਤਲਬ ਜੇ ਵੀਡੀਓ ਨਾ ਚੱਲਦੀ ਕਾਰਵਾਈ ਨਹੀਂ ਹੋਣੀ ਸੀ।
ਤੇ ਪਤਾ ਵੀ ਨਹੀਂ ਲੱਗਣਾ ਸੀ ਭਾਜੀ।
ਨਹੀਂ ਜੇ ਕਾਰਵਾਈ ਤਾਂ ਤਾਂ ਹੋਈ ਨਾ ਜੇ ਆਪਾਂ ਗਲਤ ਆ,
ਕਾਰ ਹਾਂ ਗਲਤ ਹੈਗੇ ਭਾਜੀ, ਇਹ ਤਾਂ ਹੈਗੇ, ਪਰ ਘਰ ਤਾਂ ਚਲਾਉਣਾ ਹੈ ਹੀ ਭਾਜੀ, ਕੀ ਕਰੀਏ ਦੱਸੋ।
ਪਰ ਹੈ ਗਲਤ ਹੈ ਕਿਉਂਕਿ ਰੋਡ ਤੇ ਖੜੇ ਹੋ, ਕਿਉਂਕਿ ਲੋਕਾਂ ਦਾ ਲਾਂਘਾ ਔਖਾ ਹੋ ਜਾਂਦਾ।
ਹਾਂਜੀ, ਗਲਤ ਬਿਲਕੁਲ ਜੀ, ਬਿਲਕੁਲ। ਪਰ ਰੋਡ ਤੇ ਖੜੇ ਆ ਜੀ। ਹਾਂਜੀ
ਜੇ ਤੁਹਾਡੇ ਪਿੱਛੇ ਸਾਈਡ ਤੋਂ ਕਿਸੇ ਨੇ ਲੰਘਣਾ, ਰੇਹੜੀਆਂ ਲੱਗੀਆਂ, ਜੇ ਇੱਧਰੋਂ ਕਿਸੇ ਨੇ ਲੰਘਣਾ, ਇੱਕ ਐਕਟਿਵਾ ਲੰਘ ਜੂਗੀ, ਉਹ ਦਿੱਕਤ ਆ ਜਾਂਦੀ ਹੈ।
ਜੀ, ਬਿਲਕੁਲ ਜੀ। ਹਾਂਜੀ ਹਾਂਜੀ, ਉਹ ਬਿਲਕੁਲ ਹੈਗੇ ਜੀ, ਅਸੀਂ ਮੰਨਦੇ ਹਾਂ ਦਿੱਕਤ ਪੈਂਦੀ ਹੈ ਜੀ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਕਿਤਾਬ ਬਾਜ਼ਾਰ ਦੇ ਨੇੜੇ ਖੜੇ ਹਾਂ। ਤੋਂ ਦੋ ਦਿਨ ਪਹਿਲਾਂ ਇੱਕ ਖਬਰ ਦਿਖਾਈ ਗਈ ਸੀ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਲੁਧਿਆਣਾ ਦੇ ਕਿਤਾਬ ਬਾਜ਼ਾਰ ਸੜਕ ਦੇ ਵਿਚਕਾਰ ਰੇਹੜੀਆਂ ਵਾਲਿਆਂ ਦਾ ਕਬਜ਼ਾ ਜਿਹੜਾ ਉਹ ਹੋਇਆ ਹੋਇਆ। ਲੁਧਿਆਣਾ ਦੇ ਕਿਤਾਬ ਬਾਜ਼ਾਰ ਦੇ ਵਿੱਚ ਟਿੱਕੀ ਦੀਆਂ ਰੇਹੜੀਆਂ ਜਿਹੜੀਆਂ ਕਾਫੀ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਲੱਗੀਆਂ ਹੋਈਆਂ। ਹਾਲਾਂਕਿ ਇਸ ਜਗ੍ਹਾ ਦੇ ਉੱਪਰ ਅੱਜ ਸ਼ਾਮੀ ਪੰਜ ਤੋਂ ਸਾਢੇ ਪੰਜ ਵਜੇ ਦੇ ਕਰੀਬ ਨਗਰ ਨਿਗਮ ਵੱਲੋਂ ਇੰਸਪੈਕਟਰ ਹਾਂਡਾ ਜਿਹੜੇ ਆ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਕਿ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕੀਤਾ ਗਿਆ, ਕੁਝ ਰੇਹੜੀਆਂ, ਸਿਲੰਡਰ ਆ ਜਿਹੜੇ ਆ ਉਹ ਕਬਜ਼ੇ ਦੇ ਵਿੱਚ ਨਗਰ ਨਿਗਮ ਨੇ ਲਿੱਤੇ, ਪਰ ਉਸ ਤੋਂ ਬਾਅਦ ਕੁਝ ਹੀ ਦੇਰ ਬਾਅਦ ਦੁਬਾਰਾ ਇਹ ਰੇਹੜੀਆਂ ਜਿਹੜੀਆਂ ਉਸੇ ਜਗ੍ਹਾ ਤੇ ਲੱਗ ਚੁੱਕੀਆਂ ਨੇ। ਹਾਲਾਂਕਿ ਇੰਸਪੈਕਟਰ ਦਾ ਇਹ ਕਹਿਣਾ ਕਿ ਇਹਨਾਂ ਕੋਲੋਂ ਹਾਲਾਂਕਿ ਹੋ ਸਕਦਾ ਕਿ ਕਾਫੀ ਸਮਾਨ ਜਿਹੜਾ ਐਕਸਟਰਾ ਇਹਨਾਂ ਕੋਲ ਹੋਵੇ ਤੇ ਇਹਨਾਂ ਨੇ ਉਹ ਸਮਾਨ ਜਿਹੜਾ ਦੁਬਾਰਾ ਲਾ ਲਿੱਤਾ ਹੋਵੇ। ਸਵਾਲ ਇਹ ਹੈ, ਅਗਰ ਕਾਰਵਾਈ ਹੋਈ ਤੇ ਉਸ ਜਗ੍ਹਾ ਦੇ ਉੱਪਰ ਦੁਬਾਰਾ ਕਿਸ ਤਰ੍ਹਾਂ ਦੇ ਕਬਜ਼ੇ ਕਿਉਂ ਹੋਏ, ਕਿਸ ਕਾਰਨ ਹੋਏ, ਇਹ ਵੱਡਾ ਸਵਾਲ ਹੈ। ਹਾਲਾਂਕਿ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਗਿਆ ਦੁਬਾਰਾ ਵੀ ਕਾਰਵਾਈ ਹੈ ਜਿਹੜੀ ਆ ਕੀਤੀ ਜਾਊਗੀ, ਇਹਦਾ ਪੂਰਾ ਨਿਚੋੜ ਕੱਢਿਆ ਜਾਊਗਾ, ਪੂਰਾ ਜਿਹੜਾ ਸਹੀ ਢੰਗ ਨਾਲ ਇਸ ਦੀ ਕਾਰਵਾਈ ਹੈ ਜਿਹੜੀ ਹੈ ਦੁਬਾਰਾ ਤੋਂ ਫਿਰ ਹੈ ਜਿਹੜੀ ਉਹ ਕੀਤੀ ਜਾਊਗੀ। ਹਾਲਾਂਕਿ ਲੋਕਾਂ ਦਾ ਇਹੀ ਕਹਿਣਾ ਕਿ ਅਸੀਂ ਬਹੁਤ ਸਾਲਾਂ ਤੋਂ ਇਸ ਜਗ੍ਹਾ ਦੇ ਉੱਪਰ ਖੜੇ ਆ ਤੇ ਆਪਣਾ ਕਾਰੋਬਾਰ ਜਿਹੜਾ ਉਹ ਚਲਾਇਆ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਜਗ੍ਹਾ ਦੀਆਂ, ਲੁਧਿਆਣਾ ਦੇ ਕਿਤਾਬ ਬਾਜ਼ਾਰ ਦੀਆਂ, ਜਿੱਥੇ ਕਿ ਕਾਰੋਬਾਰ ਚੱਲ ਰਿਹਾ। ਹਾਲਾਂਕਿ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਅੱਜ ਕਾਰਵਾਈ ਹੈ ਜਿਹੜੀ ਹੈ ਉਹ ਕੀਤੀ ਗਈ ਸੀ। ਪਰ ਅੱਜ ਕਾਰਵਾਈ ਕਹਿੰਦੇ ਕਾਰਵਾਈ ਕੀਤੀ ਸੀ, ਅੱਜ ਹੋਈ ਸੀ ਕਾਰਵਾਈ?
ਹਾਂਜੀ ਹਾਂਜੀ ਭਾਜੀ।
ਕੀ ਲੈ ਕੇ ਕੀ ਗਏ ਫਿਰ?
ਸਮਾਨ ਲੈ ਗਏ ਸਾਰਾ।
ਕਿਹਦਾ ਕਿਹਦਾ?
ਸਾਰਿਆਂ ਦਾ ਲੈ ਗਏ ਭਾਜੀ।
ਤੁਹਾਡਾ ਵੀ ਲੈ ਗਏ ਸੀ?
ਹਾਂਜੀ।
ਫਿਰ ਕਿੰਨੀ ਦੇਰ ਪਹਿਲੇ ਦੀ ਗੱਲ ਹੈ ਇਹ?
ਹੋ ਗਿਆ ਘੰਟਾ, ਅੱਧਾ ਘੰਟਾ ਤਾਂ ਹੋ ਹੀ ਗਿਆ।
ਘੰਟਾ ਘੰਟਾ ਹੋ ਗਿਆ।
ਹਾਂ, ਘੰਟਾ ਡੇਢ ਘੰਟਾ ਤਾਂ।
ਘੰਟੇ ਬਾਅਦ ਦੁਬਾਰਾ ਸਮਾਨ ਉਹਨਾਂ ਨੇ ਦੇ ਦਿੱਤਾ ਜਾਂ ਤੁਹਾਡੇ ਕੋਲ ਦੁਬਾਰਾ ਸੀਗਾ?
ਨਹੀਂ ਭਾਈ, ਇਹ ਤਾਂ ਦੂਜਾ ਲੈ ਕੇ ਆਇਆ ਭਾਈ।
ਦੂਜਾ ਲੈ ਕੇ ਆਏ।
ਹਾਂਜੀ।
ਕੀ ਕਾਰਪ੍ਰੇਸ਼ਨ ਵਾਲੇ ਆਏ ਸੀ ਕਾਰਵਾਈ ਕਰਨ, ਤੇ ਦੁਬਾਰਾ ਫਿਰ ਉਸੇ ਜਗ੍ਹਾ ਤੇ ਦੁਬਾਰਾ ਲੱਗ ਗਿਆ,
ਹਾਂਜੀ ਹਾਂਜੀ, ਆਏ ਸੀ। ਨਹੀਂ, ਥੋੜਾ ਪਿੱਛੇ ਕਰਕੇ ਲਾਇਆ ਸਰ।
ਪਿੱਛੇ ਕਰਕੇ ਲਾਇਆ।
ਹਾਂਜੀ,
ਪਹਿਲਾਂ ਕਿੰਨੀ ਅੱਗੇ ਸੀਗਾ ਇਹ
ਪਹਿਲਾਂ ਅੱਗੇ ਲੱਗਿਆ ਸਾਰੇ ਲੱਗੇ ਸਾਰੇ।
ਹੈ?
ਸਾਰੇ ਖੜੇ, ਆਪਾਂ ਵੀ ਖੜੇ ਜੀ। ਰੋਡ ਤੇ ਬੜੇ ਬਥੇਰੇ ਖੜੇ ਆ, ਦੇਖੋ ਸਾਰੇ ਖੜੇ, ਸਾਰੇ ਪਾਸੇ ਖੜੇ ਹੈਗੇ, ਆਪਾਂ ਵੀ ਖੜੇ ਹੈਗੇ ਆ।
ਮਤਲਬ ਸਾਰਿਆਂ ਦੇ ਨਾਲ ਹੀ ਆਪਾਂ ਵੀ, ਜਿੱਦਾਂ ਮਤਲਬ ਸਾਰੇ ਕਰੂਗੇ ਉਦਾਂ ਵੀ ਆਪਾਂ ਕਰਾਂਗੇ
ਹਾਂਜੀ ਹਾਂਜੀ, ਬਿਲਕੁਲ। ਉਹ ਤਾਂ ਹੈ ਹੀ ਆ ਜੀ, ਆਪਾਂ ਵੀ ਰੋਜੀ ਰੋਟੀ ਚਲਾ ਰਹੇ ਆ, ਸਾਰੇ ਚਲਾ ਰਹੇ, ਆਪਾਂ ਵੀ ਚਲਾ ਰਹੇ ਆ।
ਹੈ।
ਸਾਰੇ ਰੋਟੀ ਰੋਟੀ ਚਲਾ ਰਹੇ, ਆਪਾਂ ਵੀ ਚਲਾ ਰਹੇ ਆ।
ਨਹੀਂ, ਗੱਲ ਬਿਲਕੁਲ ਸਹੀ ਹੈ, ਰੋਟੀ ਤੁਸੀਂ ਵੀ ਖਾਣੀ, ਮੈਂ ਵੀ ਖਾਣੀ ਹੈ ਨਾ, ਸਭ ਨੇ ਖਾਣੀ।
ਆਪਾਂ ਪਿੱਛੇ ਵੀ ਲਾ ਕੇ, ਦੁਕਾਨ ਤੇ ਵੀ ਲਾ ਕੇ ਦੇਖ ਲਿਆ, ਕੋਈ ਫਰਕ ਹੀ ਨਹੀਂ ਹੈਗਾ ਜੀ। ਰੋਡ ਤੇ ਖੜੇ ਬੰਦੇ ਦੁਕਾਨ ਤੇ ਲਾਉਣ ਦਾ ਕੀ ਮਤਲਬ ਜੇ ਕੰਮ ਹੀ ਨਾ ਹੋਵੇ ਸਾਡਾ?
ਅੱਛਾ, ਦੁਕਾਨ ਤੇ ਲਾ ਕੇ ਗਾਹਕ ਨਹੀਂ ਆਉਂਦਾ ਫਿਰ?
ਨਹੀਂ ਆਂਦਾ ਜੀ, ਨਹੀਂ ਆਂਦਾ।
ਨਹੀਂ ਆਉਂਦਾ, ਕਾਰਨ?
ਕਾਰਨ ਜੀ, ਉਹ ਪਿੱਛੇ ਰਾਤ ਦਾ ਪਿੱਛੇ ਬੰਦਾ ਹੁੰਦਾ, ਬੰ- ਬੰਦੇ ਅੱਗੇ ਖੜੇ, ਉੱਥੇ ਗਾਹਕ ਖੜ ਜਾਂਦੇ ਆ। ਚੱਕਰ ਇਹ ਹੈ।
ਅੱਛਾ, ਮਤਲਬ ਤੁਹਾਡੇ ਕਹਿਣ ਦਾ ਹੀ ਮਤਲਬ ਹੈ ਜਿੱਦਾਂ ਹੁਣ ਬਰਾਬਰ ਦੇ ਹੋ ਗਏ ਫਿਰ ਆ ਜਾਂਦਾ ਗਾਹਕ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਦੇਰ ਪਹਿਲਾਂ ਕਾਰਵਾਈ ਹੋਈ?
ਘੰਟਾ ਹੋ ਗਿਆ ਜੀ।
ਫਿਰ ਦੁਬਾਰਾ ਘੰਟੇ ਬਾਅਦ ਲੱਗ ਗਿਆ,
ਹਾਂਜੀ, ਸਾਰੇ ਲੱਗ ਗਏ, ਆਪਾਂ ਵੀ ਲੱਗ ਗਏ।
ਮਤਲਬ ਸਾਰਿਆਂ ਨੇ ਲਾ ਲਿਆ, ਤੁਸੀਂ ਵੀ ਲਾ ਲਿਆ।
ਹੋਰ ਕੀ, ਹੋਰ ਕੀ।
ਬਿਲਕੁਲ ਕਿਹਾ ਜਾ ਰਿਹਾ ਇੱਕ ਘੰਟੇ ਪਹਿਲਾਂ ਕਾਰਵਾਈ ਹੋਈ ਤੇ ਉਸ ਤੋਂ ਬਾਅਦ ਦੁਬਾਰਾ ਇਸ ਜਗ੍ਹਾ ਦੇ ਉੱਪਰ ਸਮਾਨ ਲੱਗ ਗਿਆ। ਕਾਰਵਾਈ ਹੋਈ ਸੀ ਅੱਜ? ਹੋਈ ਸੀ ਕਾਰਵਾਈ?
ਹਾਂਜੀ ਭਾਜੀ, ਕਾਰਵਾਈ ਹੋਈ।
ਕੀ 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 ਲੈ ਗਏ ਸੀਗੇ?
ਸਿਲੰਡਰ ਲੈ ਗਏ ਭਾਜੀ, ਟੇਬਲ ਲੈ ਗਏ, ਬੋਰਡ ਲੈ ਗਏ, ਇਹ ਦੂਜਾ ਸਮਾਨ ਪਿਆ ਸੀਗਾ ਉਹ ਲਾਇਆ ਭਾਜੀ, ਸਾਢੇ ਛੇ ਵਜੇ ਅੱਡਾ ਲਾਇਆ ਫਿਰ।
ਹਾਂ, ਅੱਛਾ, ਮਤਲਬ ਪਹਿਲਾਂ ਹੀ ਸਮਾਨ ਐਕਸਟਰਾ ਰੱਖਿਆ ਹੁੰਦਾ ਜੇ ਕਾਰਵਾਈ ਹੋ ਗਈ।
ਕੀ ਕਰੀਏ ਭਾਜੀ? ਨਹੀਂ ਭਾਜੀ, ਉਹ ਹੈਗੀ ਨਾ ਟੇਬਲ ਲੱਗੀ हुई थी पहले पहले उधर दुकान थी ना अपनी बाबा धाम जी को, उधर का सामान था ये, तो फिर यही लगा भाजी निकाल के।
ਅੱਛਾ, ਇਹ ਲਗਾ ਲਿਆ।
हाँ जी हाँ जी।
ਤੇ ਕਿੰਨੇ ਕੁ ਪੈਸੇ ਦੁਬਾਰਾ ਲੱਗ ਜੂਗੇ ਛੁਡਾਉਣ ਦੇ ਹੁਣ?
ਪਤਾ ਨਹੀਂ ਭਾਜੀ, ਉਹ ਤਾਂ ਬਾਊ ਨਹੀਂ ਪਤਾ ਹੋਣਾ, ਬਾਊ ਹੈ ਨਹੀਂ ਗੇ ਇੱਧਰ ਜੀ।
ਅੱਛਾ, ਕੀ ਉਹਨਾਂ ਨੇ ਕਾਰਵਾਈ ਕੀਤੀ ਕਿਉਂ? ਕਿ ਗਲਤ ਜਗ੍ਹਾ ਖੜੇ ਹੋ ਤਾਂ ਕੀਤੀ
ਉਹ ਵੀਡੀਓ ਪਾਈ ਹੋਈ ਭਾਜੀ ਤੁਸੀਂ, ਉਹ ਇਸ ਕਰਕੇ ਕਾਰਵਾਈ ਕੀਤੀ ਹੋਈ ਉਹ ਵੀਡੀਓ ਪਾਈ ਹੋਈ ਸੀ, ਉਹਦੇ ਕਰਕੇ ਕਾਰਵਾਈ ਕੀਤੀ ਹੋਈ ਹੈ।
ਹੈ? ਕਿੱਦਾਂ? ਅੱਛਾ, ਉਹਦੇ ਕਰਕੇ ਕਾਰਵਾਈ, ਮਤਲਬ ਜੇ ਵੀਡੀਓ ਨਾ ਚੱਲਦੀ ਕਾਰਵਾਈ ਨਹੀਂ ਹੋਣੀ ਸੀ,
ਫਿਰ ਪਤਾ ਵੀ ਨਹੀਂ ਲੱਗਣਾ ਸੀ ਭਾਜੀ।
ਪਤਾ ਨਹੀਂ ਲੱਗਣਾ ਸੀਗਾ। ਨਹੀਂ, ਜੇ ਕਾਰਵਾਈ ਤਾਂ ਤਾਂ ਹੋਈ ਨਾ ਜੇ ਆਪਾਂ ਗਲਤ ਹਾਂ।
ਕਾਰ ਹਾਂ ਗਲਤ ਹੈਗੇ ਭਾਜੀ, ਇਹ ਤਾਂ ਹੈਗੇ, ਪਰ ਘਰ ਤਾਂ ਚਲਾਣਾ ਹੈ ਹੀ ਭਾਜੀ, ਕੀ ਕਰੀਏ ਦੱਸੋ
ਪਰ ਕਦੀ ਸੋਚਿਆ ਨਹੀਂ ਕਿ ਆਪਾਂ ਇਸ ਜਗ੍ਹਾ ਦੇ ਉੱਪਰ ਖੜੇ ਆ, ਲੋਕਾਂ ਨੂੰ ਮੁਸ਼ਕਲ ਆਂਦੀ, ਦਿੱਕਤ ਆਂਦੀ?
ਜੀ। ਸੋਚਿਆ ਤਾਂ ਹੈਗਾ ਭਾਜੀ, ਪਰ ਹੋਰ ਕੋਈ ਕਾਰ ਕਾਰੋਬਾਰ ਵੀ ਤਾਂ ਨਹੀਂ ਹੈਗਾ ਆਪਣੇ ਕੋਲ, ਮਤਲਬ ਫਿਰ ਦਿਹਾੜੀ ਕਰਨੀ ਹੈ ਕਹੀਂ ਦਿਹਾੜੀ ਤੇ ਇੱਧਰ ਮਰਜ਼ੀ ਕਰ ਲਓ, ਇੱਧਰ ਕਰੋ ਉੱਧਰ ਕਰੋ, ਇਹ ਹੈਗਾ ਭਾਜੀ, ਘਰ ਤਾਂ ਚਲਾਣਾ ਹੀ ਹੈ, ਸਰਕਲ ਹੈਗਾ ਇੱਕ, ਮਜਬੂਰੀ ਹੈ, ਸਰਕਲ ਹੈ ਇੱਕ ਭਾਜੀ, ਕਰਨਾ ਹੀ ਹੈਗਾ
ਕਾਰੋਬਾਰ ਨਹੀਂ ਹੈ, ਮਤਲਬ ਮਜਬੂਰੀ ਹੈ। ਹੁਣ ਕਿਸੇ ਟਾਈਮ ਇੱਥੇ ਜਾਮ ਜ਼ਿਆਦਾ ਲੱਗ ਜਾਂਦਾ, ਲੋਕੀ ਵੀ ਪਰੇਸ਼ਾਨ ਹੁੰਦੇ। ਜੇ ਤੁਸੀਂ ਜਾਮ 'ਚ ਫਸ ਜਾਓ ਫੇਰ?
ਭਾਜੀ। ਅਸੀਂ ਜਾਮ ਕਢਾਉਂਦੇ ਹੀ ਆ।
ਨਹੀਂ ਨਹੀਂ, ਮੈਂ ਕਿਹਾ ਜੇ ਤੁਸੀਂ ਕਿਤੇ ਬਾਹਰ ਜਾਓ, ਜਾਮ 'ਚ ਫਸ ਜਾਓ, ਮਨ 'ਚ ਆਉਂਦਾ ਨਾ ਕਿ ਯਾਰ ਇਹਦੇ ਕਰਕੇ ਮੈਂ ਫਸ ਗਿਆ, ਹੁੰਦਾ ਹੈ ਨਾ।
ਹਾਂ ਇਹ ਤਾਂ ਹੈ, ਹਾਂ ਇਹਦੇ ਇਹਦੇ ਕਰਕੇ ਫਸ ਗਿਆ ਜੀ। ਜੀ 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 ਬਿਲਕੁਲ, ਉਹ ਤਾਂ
ਇਹੀ ਮੇਰੇ ਕਹਿਣ ਦਾ ਵੀ ਇਹੀ ਮਤਲਬ ਹੈ। ਸਾਡੇ ਸਾਡੀ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਮਤਲਬ ਇਹੀ ਹੈ ਕਿ ਲੋਕ ਜਾਮ 'ਚ ਕਿਉਂ ਫਸਣ।
ਨਹੀਂ ਇਹੀ ਹੈ ਸਰ। ਉਹ ਮੈਂ ਕਹਿ ਰਿਹਾ ਭਾਜੀ, ਤੁਹਾਡੀ ਵੀ ਗਲਤੀ ਨਹੀਂ ਹੈਗੀ, ਦੇਖੋ ਸੱਚੀ ਕਹਿ ਰਹੇ ਹੈ, पता ना क्या है सर, अब ऐसे ही काम कार वैसे ही ठप है पूरे, और उस सर्कल चलाना वैसे ही बहुत मुश्किल है।
ਹੂੰ ਜੇ ਹੁਣ ਦੁਬਾਰਾ ਕਾਰਵਾਈ ਹੋ ਗਈ ਫੇਰ
तो हमारा कार्रवाई भाजी फिर देखेंगे बात। ਹਾਂਜੀ, ਕੀ ਕਰ ਸਕਦੇ, ਕੀ ਕਰ ਸਕਦੇ ਆ ਭਾਜੀ,
ਕਿੰਨੀ ਵਾਰ ਹੈ? ਕਹਿੰਦੇ ਦੋ ਹਜ਼ਾਰ ਪੱਚੀ ਸੌ ਰੁਪਏ ਲੱਗ ਜਾਣਾ ਹੁਣ ਦੁਬਾਰਾ ਸਮਾਨ ਛਡਾਉਣ ਤੇ,
ਉਹ ਮੈਨੂੰ ਨਹੀਂ ਪਤਾ ਭਾਜੀ, ਉਹ ਤਾਂ ਬਾਊ ਨਹੀਂ ਪਤਾ ਹੈਗਾ।
ਬਹੁਤ ਨਹੀਂ ਪਤਾ।
ਹਾਂਜੀ।
ਠੀਕ ਹੈ ਜੀ। ਬਿਲਕੁਲ ਇਸ ਜਗ੍ਹਾ ਦੇ ਉੱਪਰ ਕਾਰਵਾਈ ਜਿਹੜੀ ਅੱਜ ਸ਼ਾਮੀ ਇੱਕ ਘੰਟਾ ਪਹਿਲੇ ਜਿਹੜੀ ਆ ਉਹ ਕੀਤੀ ਗਈ ਸੀ ਤੇ ਹੁਣ ਦੁਬਾਰਾ ਇੱਕ ਘੰਟਾ ਬਾਅਦ ਜਿਹੜੀ ਆ ਉਹ ਦੁਬਾਰਾ ਲੱਗ ਚੁੱਕੀਆਂ ਨੇ ਦੁਕਾਨਾਂ ਇਸ ਜਗ੍ਹਾ ਦੇ ਉੱਪਰ ਰੇਹੜੀਆਂ। ਤੇ ਹੁਣ ਸਵਾਲ ਇਹ ਹੈ, ਜੇ ਇੱਕ ਘੰਟਾ ਪਹਿਲੇ ਕਾਰਵਾਈ ਹੋਈ, ਸਮਾਨ ਚੱਕਿਆ ਗਿਆ, ਸਮਾਨ ਇਹਨਾਂ ਨੂੰ ਮਿਲਿਆ ਨਹੀਂ, ਇਹ ਦੁਬਾਰਾ ਸਮਾਨ ਜਿਹੜੀਆਂ ਦੂਜੀ ਆਪਣੀ ਦੁਕਾਨਾਂ ਤੋਂ ਲੈ ਕੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਆ। ਤੇ ਜਿਹੜੇ ਹੋਰ ਇੱਥੇ ਰੇਹੜੀ ਵਾਲੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ। ਭਾਜੀ ਕਹਿੰਦੇ ਕਾਰਵਾਈ ਹੋਈ ਸੀ ਅੱਜ।
ਹਾਂਜੀ, ਦੋ ਤਿੰਨ ਵਾਰੀ ਹੋ ਗਈ ਹੈ ਜੀ ਲਗਾਤਾਰ, ਦੋ ਦਿਨ ਤੋਂ ਲਗਾਤਾਰ ਹੋ ਰਹੀ ਹੈ ਜੀ।
ਅੱਛਾ, ਤੇ ਹੁਣ ਕਿਵੇਂ ਦੇਖਦੇ ਹੋ, ਕਾਰਵਾਈ ਤਾਂ ਹੋਈ ਜੇ ਆਪਾਂ ਗਲਤ ਸੀ ਹਨਾ, ਆਪਾਂ ਗਲਤ ਜਗ੍ਹਾ ਲੱਗੇ ਆ, ਤੇ ਉਹਦਾ ਹੱਲ ਕੀ ਹੈ ਇਹਦਾ?
ਹਾਂਜੀ ਹਾਂਜੀ ਜੀ, ਬਿਲਕੁਲ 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 ਜੀ। ਸਰ ਹੁਣ ਪੁਰਾਣੇ ਹੈਗੇ ਆ ਕਿ ਹਾਂ ਵੀ ਹੁਣ ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ, ਹੁਣ ਸਾਡੇ ਕੋਲ ਕੋਈ ਕੰਮ ਹੈ ਨਹੀਂ ਤਾਂ ਕਰਕੇ ਜੀ।
ਹੈ ਨਹੀਂਗਾ
ਬਾਕੀ ਇਹ ਹੈ ਕੋਸ਼ਿਸ਼ ਹੈ ਕਿ ਹਾਂ ਵੀ ਆਪਾਂ ਕੁਛ ਨਵੀਂ ਜਗ੍ਹਾ ਦੇਖੀਏ। ਇਹ ਤੁਹਾਨੂੰ ਪਤਾ ਹੁਣ ਕੋਈ ਵੀ ਜਗ੍ਹਾ ਨਵੀਂ ਜਾਣ ਦਾ ਥੋੜ੍ਹਾ ਟਾਈਮ ਤਾਂ ਲੱਗੂਗਾ ਜੀ।
ਟਾਈਮ ਲੱਗਦਾ, ਮਤਲਬ ਜੇ ਦੇਖਿਆ ਜਾਵੇ ਮਜਬੂਰੀ ਇੱਕ ਤਰ੍ਹਾਂ ਦੀ ਹੈ ਨਾ, ਘਰ ਚਲਾਣਾ, ਕਿੱਥੇ ਖੜੀਏ ਕਿੱਥੋਂ ਕਰੀਏ ਹਨਾ।
ਹਾਂਜੀ ਹਾਂਜੀ, ਮਜਬੂਰੀ, ਹਾਂਜੀ ਮਜਬੂਰੀ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ, ਫੈਮਿਲੀ ਥੋੜ੍ਹੀ ਵੱਡੀ ਹੈ ਜੀ, ਤਾਂ ਕਰਕੇ ਮਜਬੂਰੀ ਪੈ ਰਹੀ ਹੈ। ਹਾਂਜੀ।
ਜੇ ਇੱਥੇ ਜਾਮ ਜੂਮ ਲੱਗ ਜਾਵੇ ਫਿਰ ਕਿੱਦਾਂ ਐਡਜਸਟਮੈਂਟ ਕਿੱਦਾਂ ਹੁੰਦੀ ਹੈ?
ਨਹੀਂ ਜਾਮ ਜੀ ਇੱਦਾਂ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਜੀ ਬਾਜ਼ਾਰ ਦੇ ਲਈ।
ਅੱਛਾ, ਚੜਾਉਂਦਾ
ਹਾਂਜੀ, ਉਹ ਜਾਮ ਕਢਾਉਂਦਾ ਰਹਿੰਦਾ, ਉਹ ਸੱਤ ਵਜੇ ਚਲੇ ਜਾਂਦਾ, ਅੱਜ ਹੁਣ ਚਲਾ ਗਿਆ। ਬਾਕੀ ਤੁਹਾਡੇ ਸਾਹਮਣੇ ਬਾਜ਼ਾਰ ਬਿਲਕੁਲ ਕੰਮ ਕੁਮ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਬੁਰਾ ਹਾਲ। ਤੇ ਉਹ
ਇੱਕ ਤਾਂ ਬਾੜ ਵਗੈਰਾ ਦੇ ਕਾਰਨ ਪਿੱਛੇ ਹੋ ਗਈਆਂ ਨੇ, ਤਾਂ ਕਰਕੇ ਵਿੱਚ ਕਰੋਨਾ ਵਗੈਰਾ ਹੋ ਗਿਆ, ਕੰਮ ਦੀ ਬਹੁਤ।
ਹਾਂ, ਤੇ ਹੁਣ ਜਿੱਦਾਂ ਸਮਾਨ ਤੁਹਾਡਾ ਚੱਕ ਕੇ ਲੈ ਗਏ, ਕਿੰਨੇ ਕੁ ਪੈਸੇ ਲੱਗ ਜੂਗੇ ਫਿਰ ਹੁਣ?
ਹਾਂਜੀ, ਪਰ ਉਹ ਤਿੰਨ ਕੁ ਹਜ਼ਾਰ ਰੁਪਏ ਲੱਗਦਾ ਜੀ ਜੁਰਮਾਨਾ ਜੀ।
ਤਿੰਨ ਹਜ਼ਾਰ ਰੁਪਈਆ।
ਹਾਂਜੀ
ਤੇ ਹੁਣ ਜੇ ਦੁਬਾਰਾ ਖੁਦਾ ਨਾ ਖਾਸਤਾ ਦੁਬਾਰਾ ਕਾਰਵਾਈ ਹੋ ਗਈ, ਤਿੰਨ ਪਹਿਲਾਂ ਦਿੱਤਾ ਨਹੀਂ, ਤਿੰਨ ਦੁਬਾਰਾ ਦੇਣਾ ਪੈਣਾ, ਛੇ ਹਜ਼ਾਰ ਹੋ ਗਿਆ,
ਹਾਂਜੀ ਸਰ ਚੱਕਰ ਇਹ ਹੈ ਜੀ ਕਿ ਹਾਂ ਵੀ ਉਹਨੂੰ ਹੱਲ ਵੀ ਕੋਈ ਨਹੀਂ ਹੈ ਨਾ, ਆਪਾਂ ਕੁਝ ਕਹਿ ਨਹੀਂ ਸਕਦੇ ਨਾ ਜੀ ਇਸ ਬਾਰੇ। ਮਜਬੂਰੀ ਹੈਗੀ ਆ ਕਿ ਹਾਂ ਵੀ ਰੋਟੀ ਦਾ ਸਵਾਲ ਹੈ ਜੀ, ਢਿੱਡ ਦਾ ਸਵਾਲ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਕਰਨਾ ਪੈਂਦਾ ਉਹਦੇ ਲਈ।
ਹਾਂਜੀ ਜੀ ਬਿਲਕੁਲ ਜੀ, ਕਰਨਾ ਪੈ ਰਿਹਾ ਹੈਗਾ, ਮਜਬੂਰੀ ਹੈ।
ਕਹਿੰਦੇ ਸਭ ਤੋਂ ਪਹਿਲੇ ਤੁਹਾਡੀ ਲੱਗੀ, ਉਸ ਤੋਂ ਬਾਅਦ ਵੱਧ ਗਿਆ ਕੰਮ।
ਹਾਂਜੀ, ਹੁਣ ਇਹ ਹੈ ਨਾ ਜੀ, ਜਿੱਦਾਂ ਜਿੱਦਾਂ ਹੁਣ ਆਬਾਦੀ ਵਧੀ ਜਾ ਰਹੀ ਹੈ, ਹੁਣ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹਾਂ।
ਹੂੰ,
ਇਹ ਲਈ ਤੁਹਾਨੂੰ ਪਤਾ ਆਜ਼ਾਦ ਉਵੇਂ ਹੈਗਾ ਪੰਜਾਬ।
ਆਜ਼ਾਦ ਆ ਲੋਕ, ਜੋ ਮਰਜ਼ੀ ਕਰ ਸਕਦੇ ਆ, ਪਰ ਹੈ ਗਲਤ ਹੈ।
ਹਾਂਜੀ ਆਜ਼ਾਦ ਲੋਕ, ਹਾਂਜੀ ਬਿਲਕੁਲ ਜੀ। ਹਾਂਜੀ ਗਲਤ ਬਿਲਕੁਲ ਜੀ ਬਿਲਕੁਲ, ਆਪਾਂ ਰੋਡ ਤੇ ਖੜੇ ਹਾਂ ਜੀ।
ਹਾਂ, ਕਿਉਂਕਿ ਰੋਡ ਤੇ ਖੜੇ ਹੋ, ਕਿਉਂਕਿ ਲੋਕਾਂ ਦਾ ਲਾਂਘਾ ਔਖਾ ਹੋ ਜਾਂਦਾ।
ਹਾਂਜੀ
ਜੇ ਤੁਹਾਡੇ ਪਿੱਛੇ ਸਾਈਡ ਤੋਂ ਕਿਸੇ ਨੇ ਲੰਘਣਾ, ਰੇਹੜੀਆਂ ਲੱਗੀਆਂ, ਜੇ ਇੱਧਰੋਂ ਕਿਸੇ ਨੇ ਲੰਘਣਾ, ਇੱਕ ਐਕਟਿਵਾ ਲੰਘ ਜੂਗੀ, ਉਹ ਦਿੱਕਤ ਆ ਜਾਂਦੀ ਹੈ।
ਜੀ ਬਿਲਕੁਲ ਜੀ। ਹਾਂਜੀ ਹਾਂਜੀ ਉਹ ਬਿਲਕੁਲ ਹੈਗੀ ਜੀ, ਅਸੀਂ ਮੰਨਦੇ ਹਾਂ ਦਿੱਕਤ ਪੈਂਦੀ ਹੈ ਜੀ।
ਕਿਉਂਕਿ ਜਿਸ ਬਾਜ਼ਾਰ 'ਚ ਆਪਾਂ ਖੜੇ ਆ, ਕਾਫੀ ਸੜਕਾਂ ਨੂੰ ਜੋੜਦਾ ਆਪਸ 'ਚ, ਬਿਜਲੀ ਬਾਜ਼ਾਰ ਨੂੰ, ਪਿੰਡੀ ਗਲੀ ਨੂੰ, ਕਿਤਾਬ ਬਾਜ਼ਾਰ ਨੂੰ, ਅੱਗੋਂ ਹੋਰ ਬਾਜ਼ਾਰ ਕਾਫੀ ਆਉਂਦੇ ਆ, ਕਾਫੀ ਬਾਜ਼ਾਰਾਂ ਨੂੰ ਗਲੀਆਂ ਜੁੜਦੀਆਂ
ਜੀ ਜੀ ਬਿਲਕੁਲ ਬਿਲਕੁਲ, ਮੇਨ ਬਾਜ਼ਾਰ ਪੈ ਜਾਂਦਾ ਜੀ।
ਜੀ। ਤੇ ਨਗਰ ਨਿਗਮ ਦੀ ਟੀਮ ਆਈ ਸੀ ਅੱਜ,
ਹਾਂਜੀ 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 ਅੱਜ ਵੀ ਆਈ ਜੀ, ਕੱਲ੍ਹ ਵੀ ਆਈ ਸੀ ਜੀ।
ਕੱਲ ਵੀ ਆਈ ਸੀ, ਕਿੰਨੇ ਜਣੇ ਦਾ ਸਮਾਨ ਲੈ ਗਈ?
ਹਾਂਜੀ ਹਾਂਜੀ ਸਾਰਿਆਂ ਦਾ ਸਮਾਨ ਲੈ ਗਏ ਜੀ, ਸਾਰਿਆਂ ਦੇ ਜੀ, ਏ ਟੂ ਜ਼ੈਡ।
ਸਾਰਿਆਂ ਦਾ ਸਮਾਨ ਲੈ ਗਈ। ਕੀ ਕਹਿ ਕੇ ਕੀ ਗਈ ਉਹ?
ਕਹਿੰਦੇ ਨਹੀਂ ਲਗਾਉਣਾ ਹੈ ਜੀ।
ਅੱਛਾ,
ਹਾਂਜੀ, ਉਹਨਾਂ ਨੇ ਸਖਤ ਸਾਨੂੰ ਉਹ ਦਿੱਤੀ ਹੋਈ ਹੈ ਕਿ ਲਗਾ ਆਰਡਰ ਦਿੱਤੇ ਨੇ ਜੀ ਕਿ ਅਗਰ ਤੁਸੀਂ ਲਗਾਓਗੇ ਤੇ ਤੁਹਾਡਾ ਇੱਕ ਇੱਕ ਭਾਂਡੇ ਤੱਕ ਲੈ ਜਾਂਗੇ, ਕਲਛੁਲ ਵੀ, ਮਤਲਬ ਜਿਹਨੂੰ ਆਪਾਂ ਕਹਿੰਦੇ ਚਮਚ ਵੀ ਨਹੀਂ ਛੱਡਣਾ ਹੈਗਾ ਜੀ।
ਆਰਡਰ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਬਿਲਕੁਲ ਕਾਰਪੋਰੇਸ਼ਨ ਵੱਲੋਂ ਹਾਲਾਂਕਿ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ।
ਦੱਸਿਆ ਜਾ ਰਿਹਾ ਇੱਕ ਘੰਟਾ ਪਹਿਲੇ ਵੀ ਕਾਰਵਾਈ ਕੀਤੀ ਗਈ ਤੇ ਉਸ ਤੋਂ ਪਹਿਲਾਂ ਵੀ ਜਿਹੜੀ ਹੈ ਕੱਲ ਕਾਰਵਾਈ ਹੈ ਉਹ ਕੀਤੀ ਗਈ। ਫਿਲਹਾਲ ਦੁਬਾਰਾ ਜਿਹੜਾ ਸਮਾਨ ਜਿਹੜਾ ਉਹ ਲਗਾ ਦਿੱਤਾ ਗਿਆ, ਤੁਹਾਨੂੰ ਸਮਾਨ ਦਿਖਾ ਦਿੰਦਾ, ਦੁਬਾਰਾ ਲਗਾ ਦਿੱਤਾ ਗਿਆ। ਕਈਆਂ ਦੇ ਸਿਲੰਡਰ ਰੇਹੜੀਆਂ ਜਿਹੜੀਆਂ ਚੱਕ ਕੇ ਕਾਰਪੋਰੇਸ਼ਨ ਵੱਲੋਂ ਕਬਜ਼ੇ ਦੇ ਵਿੱਚ ਲਿੱਤੀਆਂ ਗਈਆਂ। ਹਾਲਾਂਕਿ ਜਿਹੜੇ ਲੋਕ ਇਸ ਜਗ੍ਹਾ ਦੇ ਉੱਪਰ ਖੜੇ ਆ ਤੇ ਉਹਨਾਂ ਦਾ ਇਹੀ ਕਹਿਣਾ ਕਿ ਮਜਬੂਰੀ ਕਰਕੇ ਇਸ ਜਗ੍ਹਾ ਦੇ ਉੱਪਰ ਰੇਹੜੀਆਂ ਲਾਈਆਂ ਗਈਆਂ, ਕਾਰੋਬਾਰ ਆਪਣਾ ਚਲਾਇਆ ਜਾ ਰਿਹਾ ਤੇ ਦੂਜੇ ਪਾਸੇ ਕਾਰਪੋਰੇਸ਼ਨ ਵੱਲੋਂ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਜਿਹੜੇ ਇੰਸਪੈਕਟਰ ਹਾਂਡਾ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰਵਾਈ ਕੀਤੀ ਗਈ ਹੈ ਅਤੇ ਤਕਰੀਬਨ ਪੱਚੀ ਸੌ ਚੋਂ ਤਿੰਨ ਹਜ਼ਾਰ ਦਾ ਜੁਰਮਾਨਾ ਜਿਹੜਾ ਉਹ ਲਿੱਤਾ ਜਾਏਗਾ। ਫਿਲਹਾਲ ਜਿਹੜੀਆਂ ਰੇਹੜੀਆਂ ਉਹ ਨਹੀਂ ਛੜਾਈਆਂ ਗਈਆਂ, ਦੂਜੀਆਂ ਰੇਹੜੀਆਂ ਉਹ ਲਵਾ ਕੇ ਬਾਜ਼ਾਰ ਹੈ ਜਿਹੜਾ ਉਹ ਦੁਬਾਰਾ ਸ਼ੁਰੂ ਕਰ ਲਿੱਤਾ ਗਿਆ। ਹੁਣ ਦੇਖਣਾ ਹੋਏਗਾ ਇਸ ਮਾਮਲੇ ਦੇ ਅੱਗੋਂ ਕੀ ਕੀਤਾ ਜਾਂਦਾ ਹੈ, ਆਉਣ ਵਾਲਾ ਸਮੇਂ ਦੱਸੇਗਾ। ਜੁੜਿਆ Summer News ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।
The Summer News ਤੋਂ ਗੱਲ ਕਰ ਰਿਹਾ ਸੌਰਵ।
ਪ੍ਰੈਸ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਹੁਕਮ ਕਰੋ ਭਾਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਮੈਂ ਕਿਹਾ ਸਰ, ਅੱਜ ਕਾਰਵਾਈ ਕੀਤੀ ਸੀ ਤੁਸੀਂ ਕਿਤਾਬ ਬਾਜ਼ਾਰ 'ਚ?
ਕੀਤੀ ਸੀਗੀ ਜੀ।
ਉਹ ਟਿੱਕੀ ਵਾਲੇ ਜਿਹੜੇ ਉਹ ਗੱਭੇ ਲਾ ਕੇ ਖੜੇ ਹੁੰਦੇ ਆ।
ਬਿਲਕੁਲ ਕੀਤੀ ਸੀਗੀ ਜੀ।
ਤੇ ਭਾਜੀ ਇਹਦੇ 'ਚ ਕੀ ਕੀ ਕਾਰਵਾਈ ਹੋਈ, ਮੈਨੂੰ ਦੱਸ ਸਕਦੇ ਹੋ?
ਉਹਨਾਂ ਦੇ ਟੇਬਲ, ਸਿਲੰਡਰ ਤੇ ਰੇਹੜੀਆਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਜਿਹੜਾ ਉਹਦਾ ਇੱਕ ਚੌਂਕ ਹੈ, ਉੱਥੇ ਜਿਹੜੇ ਦੋ ਟਿੱਕੀਆਂ ਵਾਲੇ ਸਾਹਮਣੇ ਜੂਸ ਵਾਲਾ ਮਗਰ ਉਹਦੇ ਜਿਹੜਾ ਇੱਕ ਹੋਰ ਹੈ ਗਲੀ ਜਿਹੀ ਚ ਫਰੰਟ ਉਹਦਾ ਹੈਗਾ ਮੂਹਰੇ ਤੇ ਉਹਨੇ ਰੱਖਿਆ ਹੋਇਆ ਤੰਦੂਰ ਜਿਹਾ ਉਹਦੇ।
ਜੀ। ਠੀਕ ਹੈ ਜੀ। ਇਹ ਅੱਜ ਹੋਈ ਹੈ ਜੀ ਸ਼ਾਮੀ?
ਇਹਨਾਂ ਅੱਜ ਅੱਜ ਸ਼ਾਮੀ ਸ਼ਾਮੀ।
ਤੇ ਪਰ ਮੈਂ ਇੱਥੇ ਖੜਾ ਹਾਂ ਅੱਜ ਵੀ, ਹੁਣ ਵੀ ਇੱਦਾਂ ਹੀ ਲੱਗਿਆ, ਹਜੇ ਤਾਂ ਦੋ ਘੰਟੇ ਵੀ ਨਹੀਂ ਹੋਏ।
ਉਹ ਦੁਬਾਰਾ ਨਵੀਆਂ ਕੱਢ ਲਿਆਏ ਹੁਣ ਰੇਹੜੀਆਂ, ਕੋਈ ਨੀ ਫੇਰ ਕਰ ਦਾਂਗੇ, ਆਪਾਂ ਕਿਹੜਾ ਛੱਡਣ ਲੱਗੇ ਹਾਂ।
ਤੇ ਭਾਜੀ ਇਹ ਪੱਕਾ ਕਿਉਂ ਨਹੀਂ ਇਲਾਜ ਕੀਤਾ ਜਾਂਦਾ ਇਹ?
ਪੱਕਾ ਹੀ ਕਰਾਂਗੇ ਜੀ, ਬਾਰ-ਬਾਰ ਚੱਕਾਂਗੇ ਜਦੋਂ ਰੇਹੜੀ ਨਹੀਂ ਰਹਿਣਗੇ ਪੱਕਾ ਹੀ ਹੋਊਗਾ ਇਲਾਜ।
ਕਿਉਂਕਿ ਜਿੱਦਾਂ ਤੁਸੀਂ ਕਿਹਾ ਨਾ ਦੁਬਾਰਾ ਦੂਜੀਆਂ ਕੱਢ ਲਈਆਂ ਹੋਣੀਆਂ, ਤੇ ਹੁਣ ਜਿੱਦਾਂ ਹੁਣ ਹਾਂ
ਹੂੰ ਕਿੰਨੀਆਂ ਕੁ ਕੱਢਣ, ਮੇਰੀ ਗੱਲ ਸੁਣੋ, ਦੋ ਦੋ ਹੋਣਗੇ ਤਿੰਨ ਹੋਣਗੇ, ਕਿੰਨੀਆਂ ਕੁ ਕੱਢਣਗੇ ਆਪਾਂ ਕੱਲ ਫੇਰ।
ਹਾਂ ਤੇ ਜਿੱਦਾਂ ਹੁਣ ਤੁਸੀਂ ਸਮਾਨ ਚੱਕਿਆ, ਇਹਦਾ ਜੁਰਮਾਨਾ ਕਿੰਨਾ ਕੁ ਹੁੰਦਾ ਜੀ ਇਹਦਾ?
ਹੁਣ ਜੇ ਕੋ ਇਹਦਾ ਜੁਰਮਾਨਾ ਹੁੰਦਾ ਪੱਚੀ ਸੌ ਰੁਪਈਆ
ਪੱਚੀ ਸੌ ਰੁਪਇਆ ਸਾਰੀਆਂ ਚੀਜ਼ਾਂ ਦਾ?
ਨਾ, ਕੱਲੀ ਰੇਹੜੀ ਦਾ ਪੰਦਰਾਂ ਸੌ, ਹਜ਼ਾਰ ਸਿਲੰਡਰ ਦਾ।
ਹਾਂਜੀ। ਅੱਛਾ ਜੀ। ਹਜ਼ਾਰ ਸਿਲੰਡਰ ਦਾ। ਤੇ ਜਿੱਦਾਂ ਹੁਣ ਰੂਟੀਨ, ਜਿੱਦਾਂ ਹੁਣ ਜੇ ਤੁਸੀਂ ਕੱਲ ਫੇਰ ਕਾਰਵਾਈ ਕਰਦੇ ਹੋ, ਫੇਰ ਇਹਨਾਂ ਦੇ ਜੁਰਮਾਨਾ ਆਊਗਾ, ਕਿੰਨੀ ਵਾਰ ਇਹ ਕਾਰਵਾਈ ਮਤਲਬ ਕਰੀ ਜਾਓਗੇ, ਜੁਰਮਾਨਾ ਭਰੀ ਜਾਓਗੇ, ਤੇ ਕੀ ਇਹਦਾ ਪੱਕਾ ਹੱਲ ਕੀ ਹੈ ਇਹਦਾ?
ਉਹ ਇਹ ਇੱਕ ਤੁਹਾਨੂੰ ਦੱਸਾਂ, ਤੁਸੀਂ ਕਹਿੰਦੇ ਭਰੀ ਜਾਣਗੇ, ਤਿੰਨ ਵਾਰੀ ਲਗਾਤਾਰ ਭਰ ਦੇਣਾ, ਅਗਲੇ ਚੀਕ ਨਿਕਲ ਜਾਂਦੀ, ਅਗਲਾ ਆਪੇ ਆਸੇ ਪਾਸੇ ਹੋਣ ਲੱਗ ਜਾਂਦਾ।
ਜੀ। ਤੇ ਪਰ ਭਾਈ ਇਹ ਤਾਂ ਕਹਿੰਦੇ ਸੀ ਅਸੀਂ ਸੱਠ ਸਾਲ ਹੋ ਗਏ ਇੱਥੇ ਬੈਠੇ ਹਾਂ।
ਉਹ ਤਾਂ ਮੈਂ ਤਾਂ ਪਹਿਲਾਂ ਹੀ ਪੁੱਛੋ ਇਹਨਾਂ ਨੂੰ ਕੀ ਕਿਹਾ, ਮੈਂ ਕਿਹਾ ਤੁਸੀਂ ਸੱਠ ਸਾਲ ਬੈਠੇ ਹੋ, ਹੁਣ ਤੁਸੀਂ ਇਹ ਤੋਂ ਜੈ ਹਿੰਦ ਕਰੋ, ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ।
ਹਾਂ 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 ਕਿਉਂਕਿ ਉਹ ਤਾਂ ਲੋਕ ਵੀ ਇੱਥੇ ਕਹਿੰਦੇ ਬੜੇ ਮੇਅਰ ਆਏ, ਬੜੇ ਮੇਅਰ ਗਏ, ਅਸੀਂ ਨਹੀਂ ਇੱਥੋਂ ਹਿੱਲ ਸਕਦੇ।
ਹੂੰ ਨਹੀਂ, ਉਹ ਇਹ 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 ਮੈਂ ਨਹੀਂ ਇਸ 'ਚ ਕੋਈ ਕਮੈਂਟ ਕਰ ਸਕਦਾ।
ਜੀ।
ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਮੈਂ ਨਹੀਂ ਇਹ ਗੱਲ ਗੱਲ ਕਹਿ ਦੇਖੋ, ਪਤਾ ਚੱਕਰ ਕੀ, ਮੈਂ ਆਪਦੀ ਜਿਹੜੀ ਅੱਜ ਕੀਤੀ ਕਾਰਵਾਈ, ਮੇਰਾ ਇੰਨਾ ਪਤਾ ਵੀ ਮੇਰੇ ਮੇਰੇ ਜਿਹੜੇ ਏਰੀਏ 'ਚ ਮੈਂ ਕਾਰਵਾਈ ਕਰਦਾ, ਮੈਂ ਹੁਣ ਪਿੰਕ ਪਲਾਜ਼ਾ ਤੇ ਵੀ ਕੀਤੀ ਸੀ ਤੇ ਉੱਥੇ ਕਾਰਵਾਈ ਮੇਰੀ ਸਕਸੈਸ ਰਹੀ ਹੈ।
ਹਾਂ, ਕਿਉਂਕਿ ਇੱਥੇ ਲੋਕ ਕਹਿੰਦੇ ਆ ਨਾ ਜੀ। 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 ਹਾਂ ਹਾਂ।
ਐਂ ਜ਼ਰੂਰ ਲੱਗਿਆ ਮੈਨੂੰ ਵੀਹ ਦਿਨ ਉੱਥੇ, ਵੀਹ ਨਹੀਂ ਪੱਚੀ ਲੱਗ ਗਏ ਉੱਥੇ।
ਜੀ ਜੀ। ਠੀਕ ਠੀਕ।
ਉੱਥੇ ਵੀ ਉਹ ਇੱਥੇ ਦਾ ਕੁਛ ਵੀ ਨਹੀਂ, ਉੱਥੇ ਤਾਂ ਘੰਟੇ ਘੰਟੇ ਬਾਅਦ ਟੇਬਲ ਕੱਢ ਲੈਂਦੇ ਸੀ ਉਹ।
ਜੀ। ਜੀ ਜੀ।
ਮੈਂ ਲਿਆ, ਉਹ ਲਾਈ ਜੇ ਮੈਂ ਚੱਕੀ ਗਿਆ।
ਜੀ।
ਹਾਂ, ਇੱਕ ਟਾਈਮ ਐ ਆ ਗਿਆ ਸੀ ਵੀ ਉਹਨਾਂ ਦੇ ਸਾਰੇ ਟੇਬਲ ਕਿਰਾਏ ਤੇ ਵੀ ਲਿਆਂਦੇ ਸੀਗੇ, ਉਹ ਵੀ ਮੈਂ ਚੱਕ ਲਿਆਂਦੇ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ,
ਤੇ ਹੁਣ ਇਹਦੇ ਤੇ ਫਿਰ ਦੁਬਾਰਾ ਕਰੋਗੇ ਜੀ, ਫਿਰ ਦੁਬਾਰਾ?
ਬਿਲ ਬਿਲਕੁਲ ਬਿਲਕੁਲ ਜੀ, ਕਾਰਵਾਈ ਤਾਂ ਹੋਣੀ ਹੋਣੀ ਹੈ ਦੁਬਾਰਾ, ਇਹ ਤਾਂ ਕੋਈ ਇਸ਼ੂ ਨਹੀਂ।
ਤੇ ਜਦ ਤੱਕ ਨਹੀਂ ਹਟਦੇ ਤੇ ਤੁਸੀਂ ਵੀ ਲੱਗੇ ਰਹੋਗੇ ਆਪਣਾ ਕੰਮ ਕਰਨ?
ਉਹ ਤਾਂ ਹੈ ਹੀ ਹੈ। ਦੇਖੋ ਜੀ, ਕਾ- ਜੇ ਹੁਣ ਟ੍ਰੈਫਿਕ ਨੂੰ ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਆਪਾਂ ਜੇ ਕਿਸੇ ਨੂੰ ਨਹੀਂ ਆਉਂਦੀ ਤੇ ਅਸੀਂ ਨਹੀਂ ਕਰਦੇ, ਜੇ ਹੁਣ ਪਬਲਿਕ ਕਹਿੰਦੀ ਹੈ ਫਿਰ ਤਾਂ ਕਰਨੀ ਬਣਦੀ ਹੋਈ ਹੈ ਜੀ।
ਹੂੰ ਹੂੰ। ਹੂੰ, ਕਿਉਂਕਿ ਪਿੱਛੇ ਜੇ ਮੇਅਰ ਸਾਹਿਬ ਨੇ ਵੀ ਮੀਟਿੰਗ ਕੀਤੀ, ਉਸ 'ਚ ਵੀ ਕਿਹਾ ਸੀਗਾ ਕਿ ਟਰੈ- ਅੱਗੋਂ ਫੈਸਟੀਵਲ ਆ ਰਹੇ, ਆਪਾਂ ਲੋਕਾਂ ਨੂੰ ਜਾਮ 'ਚ ਨਹੀਂ ਫਸਣ ਦੇਣਾ।
ਮੈਂ ਤਾਂ ਬਿਲਕੁਲ ਆਪ ਇਹ ਜੀ ਇਹੀ ਗੱਲ ਉੱਥੇ ਕਹੀ ਸੀ, ਮੈਂ ਹੀ ਕਹੀ ਸੀ ਵੀ ਪਰਚੀ ਇਹਨਾਂ ਨੂੰ ਲਾਗੂ ਹੀ ਨਹੀਂ ਕਰਨੀ ਚਾਹੀਦੀ।
ਬਿਲਕੁਲ। ਹੂੰ ਹੂੰ ਹੂੰ।